ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਵਧੀਆ ਵਧੀਆ ਵਲੌਗ ਤੁਹਾਡੇ ਲਈ ਲੈ ਕੇ ਆਉਂਦੇ ਆ। ਸੋ ਅੱਜ ਵੀ ਆਪਾਂ ਤੁਹਾਨੂੰ ਇੱਕ ਬਹੁਤ ਹੀ ਘੈਂਟ ਪਲੇਸ ਤੇ ਲੈ ਕੇ ਚੱਲੇ ਆ। ਲੱਗੂਗਾ ਦੋਸਤੋ ਤੁਹਾਨੂੰ ਇੰਜ ਆ ਕਿ ਆਪਾਂ ਮਤਲਬ ਕਿਸੇ ਪਹਾੜੀ ਇਲਾਕੇ 'ਚ ਬਹੁਤ ਦੂਰ ਦੀ ਲੋਕੇਸ਼ਨ ਆ, ਬਟ ਉਹ ਲੋਕੇਸ਼ਨ ਜਿਹੜੀ ਆ ਐਗਜ਼ੈਕਟ ਪੰਜਾਬ ਦੇ ਵਿੱਚ ਆ ਤੇ ਪਠਾਨਕੋਟ ਦੇ ਬਿਲਕੁਲ ਨਾਲ ਲੱਗਦੀ ਜਗ੍ਹਾ ਹੈ ਜੀ। ਪਠਾਨਕੋਟ ਤੋਂ ਕੁਝ ਕੁ ਕਿਲੋਮੀਟਰ ਦੀ ਦੂਰੀ ਤੇ ਆ ਤੇ ਆਪਾਂ ਔਨ the ਵੇ ਆ ਜੀ, ਉਸ ਰਸਤੇ ਤੇ ਆਪਾਂ ਜਾ ਰਹੇ ਆ। ਦੇਖੋ ਜੀ, ਇਹ ਰਸਤਾ ਜੀ। ਇਸ ਟਾਈਮ ਆਪਾਂ ਪਠਾਨਕੋਟ ਤੋਂ ਤਕਰੀਬਨ 17-18 ਕਿਲੋਮੀਟਰ ਆਪਾਂ ਆ ਗਏ ਆ ਤੇ ਪਹਾੜੀ ਏਰੀਆ ਸ਼ੁਰੂ ਹੋ ਗਿਆ ਜੀ। ਬਟ ਹੈ ਇਹ ਸਾਰਾ ਏਰੀਆ ਪੰਜਾਬ ਦੇ ਵਿੱਚ ਹੈ ਜੀ, ਤੁਸੀਂ ਦੇਖੀ ਚੱਲੋ। ਇੱਕ ਦੇਖੋ ਜੀ, ਇੱਥੇ ਰਸਤਾ ਬੜਾ ਵਧੀਆ ਜੀ। ਪਹਿਲੀ ਰਿਕੁਐਸਟ ਮੇਰੀ ਇਹ ਆ ਤੁਹਾਨੂੰ ਸਾਰਿਆਂ ਨੂੰ, ਵਲੌਗ ਨੂੰ ਐਂਡ ਤੱਕ ਜਰੂਰ ਦੇਖਿਓ ਜੀ, ਤਾਂ ਜੋ ਤੁਸੀਂ ਜਿਹੜਾ ਪੂਰਾ ਨਜ਼ਾਰਾ ਜਿਹੜਾ ਜਗ੍ਹਾ ਦਾ ਜਿੱਥੇ ਆਪਾਂ ਜਾ ਰਹੇ ਹਾਂ ਉਹਦਾ ਲੈ ਸਕੋ। ਤੇ ਆਲੇ ਦੁਆਲੇ ਪਹਾੜ ਨੇ ਜੀ, ਆਹ ਦੇਖੋ, ਬਹੁਤ ਹੀ ਘੈਂਟ ਨਜ਼ਾਰਾ ਹੈ। ਅੱਜ ਮੌਸਮ ਵੀ ਦੋਸਤੋ ਬਹੁਤ ਠੰਡਾ ਸੀਗਾ ਤੇ ਮੀਂਹ ਕਾਫੀ ਏਰੀਆ ਦੇ ਵਿੱਚ ਪਿਆ ਹੋਇਆ। ਜਦੋਂ ਆਪਾਂ ਪਟਿਆਲੇ ਤੋਂ ਚੱਲੇ, ਆਪਾਂ ਨੂੰ ਤਕਰੀਬਨ ਅੱਧੇ ਰਸਤੇ ਦੇ ਵਿੱਚ ਤਾਂ ਮੀਂਹ ਟੱਕਰਿਆ। ਤੇ ਰਸਤਾ ਨਾ ਦੇਖੋ, ਸਮ ਟਾਈਮ ਉੱਪਰ ਜਾਂਦਾ ਫਿਰ ਥੱਲੇ। ਤੇ ਆਹ ਦੇਖੋ, ਆਹ ਖੇਤ ਨੇ ਦੂਜੇ ਪਾਸੇ, ਉਹ ਥੋੜਾ ਨੀਵੇਂ ਨੇ ਜੀ। ਤੇ ਬਾਕੀ ਵਿਖਾਉਣਾ ਤੁਹਾਨੂੰ ਜੀ। ਲਓ ਜੀ, ਆਪਾਂ ਪਹੁੰਚ ਗਏ ਆ Mini Goa ਤੇ ਗੋਆ ਵਾਲੀ ਬੀਚ ਤੇ। ਦੇਖੋ ਜੀ, ਕਰੋ ਚੈੱਕ ਓਵਰਵਿਊ ਤੁਸੀਂ ਸਾਰਾ ਜੀ, ਬੜਾ ਹੀ ਘੈਂਟ ਨਜ਼ਾਰਾ। ਤੇ ਇੱਕ ਜਿਹੜੀ ਮੇਨ ਚੀਜ਼ ਆ ਜੀ, ਇੱਥੇ ਜਿਹੜੀ ਆ ਬਰਸਾਤ ਹੋ ਰਹੀ ਹੈ ਜੀ। ਅਸੀਂ ਜਦੋਂ ਦੇ ਵੈਸੇ ਪੰਜਾਬ ਤੋਂ ਚੱਲੇ ਆ ਜੀ ਅੱਜ, ਤੇ ਸਾਨੂੰ ਸਵੇਰ ਦੀ ਥਾਂ ਥਾਂ ਅਲੱਗ-ਅਲੱਗ ਜ਼ਿਲ੍ਹਿਆਂ 'ਚ ਬਰਸਾਤ ਟੱਕਰ ਰਹੀ ਹੈ, ਮਤਲਬ ਥੋੜ੍ਹਾ ਥੋੜ੍ਹਾ ਮੀਂਹ ਤੇ ਇੱਥੇ ਵੀ ਪੈ ਰਿਹਾ। ਤੇ ਕਾਫੀ ਵੱਡੀ ਜਿਹੜੀ ਇਹ ਬਣੀ ਹੋਈ ਹੈ ਜੀ। ਤੇ ਹੈ ਇਹ ਜਗ੍ਹਾ ਦੋਸਤੋ ਪੰਜਾਬ ਦੇ ਵਿੱਚ ਹੈ ਜੀ, ਪੰਜਾਬ ਤੋਂ ਬਾਹਰ ਨਹੀਂ ਗੀ, ਕਿਉਂਕਿ ਆਲੇ ਦੁਆਲੇ ਮੈਂ ਕਹਿ ਰਿਹਾ ਸੀ ਇਹ ਨਾ ਹੋਵੇ ਤੁਸੀਂ ਪਹਾੜੀਆਂ ਦੇਖ ਕੇ ਇਹ ਸਮਝ ਲਓ ਕਿ ਇਹ ਜਗ੍ਹਾ ਜਿਹੜੀ ਆ ਪੰਜਾਬ ਤੋਂ ਬਾਹਰ। ਹਾਂ, ਨੇੜੇ ਹਿਮਾਚਲ ਲੱਗਦਾ ਜੀ ਇਹਦੇ। ਤੇ ਇਸ ਤਰ੍ਹਾਂ ਕਰਕੇ ਆ ਜਗ੍ਹਾ ਜੀ। ਬਾਕੀ ਉਹ ਦੂਰ ਤੱਕ ਸਾਹਮਣੇ ਜੀ ਹਟਸ ਵਗੈਰਾ ਬਣੀਆਂ ਨੇ, ਉਧਰ ਜਿਹੜਾ ਰਿਫਰੈਸ਼ਮੈਂਟ ਦਾ ਸਿਸਟਮ ਹੈਗਾ। ਤੇ ਆਹ ਸਾਹਮਣੇ ਝੀਲ ਆ ਜੀ ਇੱਧਰ, ਉਧਰ ਵੀ ਜਾਂਦੇ ਆ ਜੀ। ਲਓ ਜੀ, ਆ ਬਾਈ ਇੱਥੇ ਆਪਾਂ ਨੂੰ ਦੱਸ ਰਹੇ ਸੀਗੇ, ਕਹਿੰਦੇ ਵੀ ਜਿਹੜੀ ਆਹ ਝੀਲ ਆ ਨਾ ਜੀ, ਜਿਹੜੀ ਲੇਕ ਆ, ਉਹ ਦੇਖੋ ਸਾਹਮਣੇ ਤੁਸੀਂ ਪਹਿਲਾਂ ਤਾਂ ਇਹ ਜਿਹੜੀ ਲੇਕ ਆ ਨਾ ਜੀ, ਇਹ ਕਹਿੰਦੇ ਵੀ ਜਿਹੜਾ ਆਹ ਏਰੀਆ, ਜਿਵੇਂ ਆਹ ਗੱਡੀ ਖੜੀ ਆ, ਸਾਰਾ ਉਹ ਦੂਰ ਤੱਕ ਜਿੱਥੇ ਉਹ ਗੱਡੀ ਖੜੀ ਆ, ਕਹਿੰਦੇ ਵੀ ਇੱਥੋਂ ਤੱਕ ਇਹਦਾ ਪਾਣੀ ਆ ਜਾਂਦਾ ਵੈਸੇ ਨਾਰਮਲੀ, ਪਰ ਹੁਣ ਪਾਣੀ ਆ ਜਿਹੜਾ ਘਟਿਆ ਹੋਇਆ। ਤੇ ਏਰੀਆ ਵੈਸੇ ਜਿਵੇਂ ਤੁਹਾਨੂੰ ਮੈਂ ਦੱਸਿਆ ਜੀ, ਸਾਰਾ ਰਣਜੀਤ ਸਾਗਰ ਡੈਮ ਦਾ ਏਰੀਆ ਜੀ। ਸੋ ਉਹਦੇ ਵਿੱਚੋਂ ਇਹ ਝੀਲ ਆ ਜੀ। ਇਹ ਜਿਵੇਂ ਆ ਹੁਣ ਘਾਹ ਉੱਗਿਆ ਜੀ, ਉੱਚੀ ਨੀਵੀਂ ਜਿਹੀ ਥਾਂ ਬੜੀ ਸੋਹਣੀ ਹੈ। ਬਾਕੀ ਆ ਇੱਥੇ ਤੁਸੀਂ ਵੇਖ ਲਓ ਜੀ, ਖਾਣ ਵਾਲੀਆਂ ਸਿਸਟਮ, ਮੈਗੀ ਜ਼ਿਆਦਾ ਖਾਂਦੇ ਆ ਜੀ ਇਸ ਏਰੀਏ ਦੇ ਵਿੱਚ। ਜਦੋਂ ਆਪਣੇ ਪੰਜਾਬੀ ਵੀਰ ਭਰਾ ਆਉਂਦੇ ਆ ਜਾਂ ਕੋਈ ਵੀ ਜਿਹੜੇ ਵੀ ਮਤਲਬ ਟਰੈਵਲਿੰਗ ਕਰਨ ਆਉਂਦੇ ਆ ਜੀ, ਉਹ ਮੈਗੀ ਖਾਂਦੇ ਆ। ਤੇ ਹੁਣ ਆਪਾਂ ਬਿਲਕੁਲ ਨਜ਼ਦੀਕ ਆਪਾਂ ਜਾਂਦੇ ਆ ਜੀ, ਫਿਰ ਵੇਖਦੇ ਆ ਕੀ ਸਿਸਟਮ ਹੈ। ਸ਼ਾਂਤ ਇੱਕਦਮ ਮਾਹੌਲ ਹੈ ਜੀ ਇੱਥੋਂ। ਤੇ ਸਾਹਮਣੇ ਬੋਰਡ ਲੱਗਾ ਜੀ, "Do not enter in the lake." ਕਹਿੰਦੇ ਲੇਕ ਦੇ ਵਿੱਚ ਐਂਟਰ ਨਾ ਹੋ ਬਾਈ, ਹੋਣਾ ਵੀ ਕਿਹਨੇ ਆ ਜੀ। ਅੱਗੇ ਆ ਮਤਲਬ ਫੈਂਸਿੰਗ ਕੀਤੀ ਹੋਈ ਹੈ, ਤਾਰਾਂ ਲਗਾਈਆਂ ਨੇ, ਪਰ ਆਪਾਂ ਨੇੜਿਓਂ ਜਾ ਕੇ ਜ਼ਰੂਰ ਵੇਖਾਂਗੇ ਜੀ। ਦੇਖ ਲਓ ਜੀ ਤੁਸੀਂ, ਇਹ ਏਰੀਆ ਬਾਈ ਦੱਸ ਰਿਹਾ ਸੀ, ਕਹਿੰਦਾ ਵੀ ਇੱਧਰੋਂ ਸਾਰਾ ਘੁੰਮ ਕੇ ਪਰਾਂ ਪਰਾਂ ਉਹ ਜਿੱਧਰ ਸਾਹਮਣੇ ਝੌਂਪੜੀਆਂ ਜਿਹੀਆਂ ਬਣੀਆਂ ਨੇ, ਉਧਰਲੇ ਪਾਸੇ ਵੀ ਇਹ ਝੀਲ ਦਾ ਏਰੀਆ ਸਾਰਾ। ਤੇ ਆਹ ਦੇਖੋ ਨਾਲ ਫੈਂਸਿੰਗ ਹੈ ਜੀ, ਤੇ ਬਾਕੀ ਪਾਣੀ ਦੀ ਆਵਾਜ਼ ਮੇਬੀ ਤੁਹਾਨੂੰ ਤਾਂ ਨਹੀਂ ਸੁਣੂਗੀ, ਤੇ ਇੱਥੇ ਪਾਣੀ ਦੀ ਛਾਂ ਛਾਂ ਦੀ ਆਵਾਜ਼ ਆ ਰਹੀ ਹੈ ਜੀ ਡਿੱਗਦੇ ਦੀ ਇੱਧਰਲੇ ਪਾਸਿਓਂ ਜੀ। ਉਹ ਦੇਖੋ, ਮੈਂ ਜ਼ੂਮ ਕਰਦਾ ਜੀ। ਆਹ ਜਿਹੜੀ ਚਿੱਟੀ ਜਿਹੀ ਧਾਰ ਹੈ ਜੀ, ਪਾਣੀ ਡਿੱਗ ਰਿਹਾ ਜੀ, ਇਹਦੀ ਆਵਾਜ਼ ਆਉਂਦੀ ਹੈ। ਐਂ ਲੱਗਦਾ ਥੋੜਾ, ਪਰ ਬਹੁਤ ਸਪੀਡ ਨਾਲ ਡਿੱਗਦਾ ਜੀ ਪਾਣੀ ਇਹ। ਇੱਧਰਲੇ ਪਾਸਿਓਂ ਤੁਸੀਂ ਵੇਖੋ। ਥੋੜਾ ਜਿਹਾ ਡਰ ਵੀ ਲੱਗਦਾ ਇੱਧਰ ਆਉਣ ਲੱਗਿਆਂ ਜੀ, ਪਰ ਸਾਹਮਣੇ ਪੱਥਰ ਨੇ, ਕੁਝ ਰੇਤਾ ਜੀ ਆ ਸਾਹਮਣੇ ਆ, ਸਾਰਾ ਰੇਤਾ ਜੰਮਿਆ ਹੋਇਆ ਜੀ ਪਾਣੀ ਦੀ ਘਾਰ ਪੈ ਪੈ ਕੇ। ਆਹ ਦੇਖੋ ਪਾਣੀ ਆ ਰਿਹਾ, ਇਹਦੀ ਫੁੱਲ ਆਵਾਜ਼ ਆ ਰਹੀ ਹੈ, ਪਾਣੀ ਬਹੁਤ ਹੈ ਜੀ। ਤੇ ਕੁਝ ਕੁ ਬਾਈ ਉਹ ਥੱਲੇ ਬੈਠੇ ਹੋਏ ਨੇ ਜੀ। ਤੇ ਹੁਣ ਆਪਾਂ ਉਹ ਦੂਸਰੇ ਪਾਸੇ ਜਾਂਦੇ ਆ ਤੇ ਫਿਰ ਦੇਖਦੇ ਆ ਉੱਧਰ ਜੇ ਕੋਈ ਐਡਵੈਂਚਰ ਕਰਨ ਵਾਲੀ ਕੋਈ ਚੀਜ਼ ਹੈਗੀ ਆ ਤਾਂ ਆਪਾਂ ਦੇਖਦੇ ਆ ਕਰਕੇ। I think boating ਤਾਂ ਕਰੀ ਹੋਈ ਹੈ ਜੀ ਇਹਨਾਂ ਨੇ ਬੰਦ ਇੱਥੇ, ਬੋਟਿੰਗ ਕਹਿੰਦੇ ਬੰਦ ਹੈ। ਤੇ ਬਾਕੀ ਉਹ ਜਿਹੜੇ ਬਾਈਕਸ ਹੁੰਦੇ ਨੇ ਜੀ, ਫੋਰ ਵੀਲਰ ਜਿਹੜੇ, ਉਹ ਸ਼ਾਇਦ ਅੱਜ ਚੱਲ ਰਹੇ ਹੋਣ। ਕੁਝ ਕੁ ਨਾ ਅਸੀਂ ਥੋੜਾ ਜਿਹਾ ਲੇਟ ਹੋ ਗਏ, ਥੋੜਾ ਜਿਹਾ ਸ਼ਾਮ ਦਾ ਟਾਈਮ ਹੋ ਗਿਆ ਜੀ, ਇਹ ਤਕਰੀਬਨ 6 ਕੁ ਵਜੇ ਦਾ ਟਾਈਮ ਆ ਜੀ। ਸੋ ਇਸ ਕਰਕੇ ਥੋੜਾ ਜਿਹਾ ਘੱਟ ਨੇ ਲੋਕ ਇੱਧਰ। ਹਾਂ, ਜਦੋਂ ਅਸੀਂ ਆ ਰਹੇ ਸੀ ਕਾਫੀ ਸਾਰੀਆਂ ਜਿਹੜੀਆਂ ਗੱਡੀਆਂ ਸੀ ਵਾਪਸ ਲੋਕੀ ਹੋ ਕੇ ਜਾ ਰਹੇ ਸੀਗੇ ਜੀ ਇੱਧਰੋਂ। ਤੇ ਛੁੱਟੀਆਂ ਦੇ ਵਿੱਚ ਆਉਣ ਵਾਲੀ ਇੱਥੇ ਤੁਸੀਂ ਇੱਧਰਲੇ ਇਸ ਏਰੀਏ ਦੇ ਵਿੱਚ ਆਉਂਦੇ ਹੋ, ਕਿਉਂਕਿ ਡਲਹੌਜੀ ਜਾਂਦਿਆਂ ਰਸਤੇ ਦੇ ਵਿੱਚ ਆਉਂਦਾ ਜੀ ਇਹ ਪੁਆਇੰਟ। ਜੇ ਤੁਸੀਂ ਇੱਧਰ ਆਉਂਦੇ ਆ, ਤੁਸੀਂ ਮਤਲਬ ਇੱਧਰ ਜ਼ਰੂਰ ਹੋ ਕੇ ਜਾਇਓ ਜੀ, ਵਧੀਆ ਏਰੀਆ ਜੀ। ਆਪਾਂ ਨਾ ਮੈਗੀ ਮੈਂ ਕਿਹਾ ਚਲੋ ਬਣਵਾ ਕੇ ਖਾਂਦੇ ਆ ਬਾਈ ਕੋਲੋਂ। ਬਾਈ, ਕਿੰਨਾ ਕੁ ਟਾਈਮ ਲੱਗੂ? ਹੋ ਚੱਲੀ ਰੈਡੀ? ਹੈਂ, 1 ਮਿੰਟ, ਠੀਕ ਆ। ਵੈਸੇ ਆ 2 ਮਿੰਟ ਦਾ ਟਾਈਮ ਹੁੰਦਾ ਮੈਗੀ ਦਾ ਬਾਈ, ਤੁਹਾਨੂੰ 5-7 ਮਿੰਟ ਹੋ ਗਏ ਕਹੇ ਨੂੰ। ਚੱਲ ਠੀਕ ਆ, ਬਣਾ ਦੇ ਬਾਈ। ਸੋ ਇਸ ਤਰ੍ਹਾਂ ਕਰਕੇ ਥੋੜਾ ਜਿਹਾ ਬਾਈ ਕਹਿੰਦਾ ਵੀ ਪਾਣੀ ਜਿਹੜਾ ਥੋੜਾ ਨਹੀਂ, ਕਾਫੀ ਘਟ ਗਿਆ ਇੱਥੋਂ। ਮਤਲਬ ਮੇਰੇ ਹਿਸਾਬ ਨਾਲ ਤਾਂ 200-300 ਫੁੱਟ ਪਿੱਛੇ ਨੂੰ ਚਲ ਗਿਆ ਪਾਣੀ, ਜਿੱਥੇ ਆ ਖੜਾ ਬਾਈ, ਆ ਕਾਟ ਜਿੱਥੇ ਬਾਈ ਦੀ ਲੱਗੀ, ਇੱਥੋਂ ਤੱਕ ਆ ਜਾਂਦਾ ਬਾਈ ਪਾਣੀ, ਆ ਕਾਟ ਤੱਕ ਜਿੱਥੇ ਆਪਣੀ, ਇੱਥੋਂ ਤੱਕ ਪਾਣੀ ਆ ਜਾਂਦਾ ਜੀ। ਹੈਂ, ਅੱਛਾ, ਇਸ ਤੋਂ ਵੀ ਉੱਪਰ ਚੜ੍ਹ ਜਾਂਦਾ ਬਿਲਕੁਲ ਸਿਰੇ ਤੇ। ਬਾਈ ਕਹਿੰਦਾ ਵੀ ਇਸ ਤੋਂ ਉੱਪਰ ਚੜ੍ਹ ਜਾਂਦਾ ਹੁੰਦਾ ਜੀ ਪਾਣੀ। ਸੋ ਜਿਹੜਾ ਰਸਤਾ ਰੁਸਤਾ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਨਾ ਜੀ, ਆਹ ਪੁਲ ਵਾਲਾ, ਇਹ ਤਾਂ ਬਾਈ ਕਹਿੰਦਾ ਵਿੱਚੇ ਹੀ ਮਤਲਬ ਰਹਿ ਜਾਂਦਾ ਪਾਣੀ ਦੇ, ਇੰਨਾ ਉੱਚਾ ਤੱਕ ਚਲ ਜਾਂਦਾ ਜੀ। ਤੇ ਬਾਕੀ ਆ ਹੋਰ ਵੀ ਇੱਧਰ ਹੈਗੇ ਨੇ ਜੀ ਫੂਡ ਵੈਨਾਂ ਵਗੈਰਾ ਜਿਹੜੀਆਂ ਬਣੀਆਂ ਹੋਈਆਂ ਨੇ, ਫੂਡ ਪੁਆਇੰਟ। ਸੋ ਉੱਧਰ ਸਾਹਮਣੇ ਬੜਾ ਸੋਹਣਾ ਇੱਕ ਤੁਸੀਂ ਸਨਸੈਟ ਦਾ ਵੇਖੋ ਜੀ, ਕਿੰਨਾ ਸੋਹਣਾ ਵਿਊ ਆ ਰਿਹਾ। ਲਓ ਜੀ, ਆਹ ਦੇਖੋ ਪੁਲ ਥੋੜਾ ਜਿਹਾ ਤੰਗ ਹੈ, ਜੇ ਵੀ ਕੋਈ ਵੀਰ ਭਰਾ ਇੱਧਰ ਨੂੰ ਆਉਂਦਾ ਹੈ ਗੱਡੀ ਤੇ ਥੋੜਾ ਜਿਹਾ ਆਰਾਮ ਨਾਲ ਲੈ ਕੇ ਜਾਣ। ਤੇ ਆਹ ਸੜਕ ਵੀ ਦੇਖੋ ਤੁਸੀਂ, ਥੋੜੀ ਜਿਹੀ ਨਾਜ਼ੁਕ ਹਾਲਤ ਦੀ ਹੈ। ਤੇ ਮੈਂ ਸੋਚਿਆ ਚਲੋ ਆਪਾਂ ਤੁਰ ਕੇ ਜਾਂਦੇ ਹਾਂ ਜੀ ਇੱਧਰ ਨੂੰ, ਤੇ ਥੋੜਾ ਮਤਲਬ ਵਾਕ ਵੀ ਹੋ ਜਾਊਗੀ, ਕਿਉਂਕਿ ਸਵੇਰ ਦੇ ਗੱਡੀ 'ਚ ਬੈਠੇ ਹੋਏ ਆ ਜੀ। ਤਾਂ ਉਹ ਸਾਹਮਣੇ ਆ ਜੀ, ਉੱਧਰ ਦਾ ਵਿਊ ਤੁਹਾਨੂੰ ਨਾਲ ਨਾਲ ਵਿਖਾਈ ਜਾਂਦਾ। ਤੁਰ ਕੇ ਜਾਣ ਦਾ ਬਹੁਤ ਮਜ਼ਾ ਆਉਂਦਾ ਜੀ, ਨਾਲੇ ਥੋੜਾ ਕੁਦਰਤ ਦੇ ਨੇੜੇ ਹੋ ਜਾਈਦਾ ਤੇ ਵੱਧ ਵੇਖ ਲਈਦਾ ਜੀ ਹਰੇਕ ਚੀਜ਼ ਨੂੰ। ਆ ਜਾਓ। ਇੱਧਰੋਂ ਪਾਣੀ ਆ ਰਿਹਾ ਜੀ, ਆਵਾਜ਼ ਆ ਰਹੀ ਪਾਣੀ ਦੀ। ਇੱਕ ਝਾਲ ਵਾਂਗੂ ਬਣਿਆ ਹੋਇਆ ਜੀ, ਉੱਚੀ ਥਾਂ ਤੋਂ ਆ ਕੇ ਨਾ ਥੱਲੇ ਡਿੱਗਦਾ ਪਾਣੀ ਡੂੰਘੀ ਥਾਂ ਤੇ, ਫੇਰ ਅੱਗੇ ਜਾਂਦਾ ਜੀ, ਅੱਗੇ ਨੂੰ ਪਾਣੀ ਹੈ ਤੇ ਇੱਧਰ ਨੂੰ ਜਾਂਦਾ ਜੀ ਅੱਗੇ, ਫਿਰ ਉਹੀ ਏਰੀਆ ਆ ਗਿਆ ਜੀ ਝੀਲ ਵਾਲਾ। ਫੇਰ ਚੱਲਦੇ ਆਂ ਇਹਨੂੰ। ਉੱਪਰ ਆ ਜਿਹੜਾ ਏਰੀਆ ਤੁਹਾਨੂੰ ਮੈਂ ਪਹਿਲਾਂ ਦਿਖਾ ਰਿਹਾ ਸੀਗਾ ਜੀ, ਉਹ ਉੱਚਾ ਹੈ ਜੀ ਏਰੀਆ ਸਾਹਮਣੇ। ਉਧਰੋਂ ਫੇਰ ਇੱਧਰ ਨੂੰ ਆਉਣਾ ਜੀ ਨੀਵਾਂ, ਫੇਰ ਸਾਹਮਣੇ ਉੱਚਾ ਏਰੀਆ ਆ ਜਾਂਦਾ ਜੀ। ਦੂਜੇ ਪਾਸੇ ਆ ਗਏ ਆ ਜੀ, ਤੇ ਬੈਠਣ ਲਈ ਦੇਖੋ ਕਿੱਡੀ ਸੋਹਣੀ ਥਾਂ ਹੈ ਜੀ, ਬਹੁਤ ਸੋਹਣੀ ਜਗ੍ਹਾ ਹੈ ਜੀ ਇਹ। ਤੇ ਆ ਬਾਈ ਨੇ ਛੋਟੀ ਜੀ ਕਿਸੇ ਨੇ ਕਾਰਟ ਲਾਈ ਹੈ ਇੱਥੇ, ਪਰ ਬੰਦ ਹੈ ਇਸ ਟਾਈਮ। ਤੇ ਉਹ ਸਾਹਮਣੇ ਫਿਰ ਝੀਲ ਆ ਜੀ, ਉਹ ਏਰੀਆ ਦੇਖੋ ਜੀ ਘੁੰਮਣ ਵਾਲਾ ਸਾਹਮਣੇ, ਮਤਲਬ ਬਹੁਤ ਘੈਂਟ ਪਲੇਸ ਹੈ ਜੀ। ਉਹ ਸੜਕ ਆ ਇੱਧਰ ਨਾਲ ਨਾਲ ਘਾਹ, ਆਪਾਂ ਇੱਥੇ ਵੀ ਤੁਰ ਸਕਦੇ ਆ, ਪਰ ਜ਼ਿਆਦਾ ਉੱਧਰ ਨਹੀਂ ਜਾਣ ਦੇਣਾ, ਫਿਰ ਫੈਂਸਿੰਗ ਵਾਲਾ ਏਰੀਆ ਆ ਜਾਂਦਾ। ਆ ਖਾਣ ਵਾਲੀਆਂ ਜਿਵੇਂ ਚੀਜ਼ਾਂ ਬਣੀਆਂ ਹੋਈਆਂ ਨੇ ਇੱਥੇ, ਵੈਨਾਂ ਵੂਨਾਂ ਦਾ ਤੁਹਾਨੂੰ ਥਾਂ ਥਾਂ ਤੇ ਮਿਲ ਜਾਣਗੀਆਂ ਜੀ। ਦੋਵੇਂ ਪਾਸਿਓਂ ਮਤਲਬ ਇਹਦੇ ਰਸਤੇ ਲੱਗਦੇ ਆ, ਜਿਹੜਾ ਆਰ ਪਾਰ ਜਾਂਦਾ ਤੁਹਾਨੂੰ ਦਿਖਾਇਆ ਸੀ ਪੁਲ ਵਾਲਾ ਵੀ ਤੇ ਆ ਵੀ। ਲੋ ਜੀ, ਇੱਥੇ ਪਹੁੰਚ ਗਏ ਆਪਾਂ ਜਿੱਥੇ ਤੁਹਾਨੂੰ ਦੱਸਿਆ ਸੀ ਬਾਈਕਸ ਨੇ ਫੋਰ ਵੀਲਰ ਵਾਲੀਆਂ, ਫੋਰ ਵੀਲ ਵਾਲੀਆਂ। ਸੋ ਜ਼ਿਆਦਾ ਕਰਕੇ ਵੈਸੇ ਮੈਂ ਵੇਖਿਆ ਜੀ ਲੋਕ ਇੱਧਰਲੇ ਪਾਸੇ ਆਏ ਨੇ, ਗੱਡੀਆਂ ਵਗੈਰਾ ਇੱਧਰ ਖੜੀਆਂ ਨੇ। ਤੇ ਜਿਹੜਾ ਇੱਧਰ ਆ ਦੇਖੋ ਕਿੰਨਾ ਸੋਹਣਾ ਪੁਆਇੰਟ ਜਿਹਾ ਬਣਿਆ ਉੱਪਰ ਚੜ੍ਹਨ ਵਾਸਤੇ। ਤੇ ਇੱਧਰ ਆ ਹੱਟ ਬਣੀ ਹੈ ਸਾਹਮਣੇ ਬੈਠਣ ਵਾਸਤੇ, ਖਾਣ ਪੀਣ ਵਾਸਤੇ, ਤੁਸੀਂ ਕੁਛ ਮਤਲਬ ਬੈਠਣਾ ਹੋਵੇ, ਇੰਜੋਏ ਕਰਨਾ ਹੋਵੇ। ਤੇ ਆਹ ਫੈਂਸਿੰਗ ਦੇਖ ਕੇ, ਜਿਹੜੀ ਆ ਫੈਂਸਿੰਗ ਹੋਈ ਹੈ ਨਾ ਜੀ ਕਿਨਾਰੇ ਤੇ ਸੜਕ ਦੇ ਨਾਲ, ਇੱਥੋਂ ਮੈਨੂੰ ਐ ਅੰਦਾਜ਼ਾ ਹੁੰਦਾ ਲੱਗਦਾ ਵੀ ਜਿਵੇਂ ਇਹ ਜਿਹੜਾ ਪਾਣੀ ਹੈ ਨਾ ਜੀ, ਸਮ ਟਾਈਮ ਲੱਗਦਾ ਇੱਥੇ ਤੱਕ ਆ ਜਾਂਦਾ ਹੋਊਗਾ, ਤੇ ਫੈਂਸਿੰਗ ਤਾਂ ਕੀਤੀ ਆ ਵੀ ਕੋਈ ਅੱਗੇ ਨਾ ਜਾ ਸਕੇ ਤੇ ਮੈਨੂੰ ਕੋਈ ਨੁਕਸਾਨ ਨਾ ਹੋ ਸਕੇ। ਤੇ ਹੁਣ ਚੱਲਦੇ ਆਂ ਉਧਰਲੇ ਪਾਸੇ, ਉਧਰਲੇ ਫਰੰਟ ਤੋਂ ਵੀ ਦੇਖਦੇ ਆਂ। ਦੇਖੋ ਜੀ, ਬਹੁਤ ਹੀ ਪਿਆਰਾ ਵਿਊ ਹੈ ਜੀ, ਵੇਖ ਕੇ ਮੈਂ ਕਹਿੰਦਾ ਇੰਨਾ ਮਜ਼ਾ ਆਉਂਦਾ। ਇੱਕ ਉੱਪਰੋਂ ਅੱਜ ਜਿਹੜਾ ਮੌਸਮ ਹੈ ਜੀ, ਉਹ ਵੀ ਜਿਹੜਾ ਬੱਦਲਵਾਈ ਵਾਲਾ ਹੋਇਆ ਪਿਆ ਜੀ। ਸੋ ਜੇ ਆਪਾਂ ਇਹੋ ਜਿਹੇ ਮੌਸਮ 'ਚ ਆਉਂਦੇ ਹਾਂ ਤਾਂ ਜ਼ਿਆਦਾ ਵਧੀਆ ਲੱਗਦਾ ਜੀ ਹੋਰ ਵੀ, ਤੇ ਮਜ਼ਾ ਬਹੁਤ ਆਉਂਦਾ ਜੀ। ਹੁਣ ਉਧਰਲੇ ਪਾਸੇ ਚੱਲਦੇ ਹਾਂ ਜੀ, ਤੁਹਾਨੂੰ ਨਾਲ ਨਾਲ ਲੈ ਕੇ ਸਾਰਾ ਵਲੌਗ ਜ਼ਰੂਰ ਦੇਖਿਓ ਜੀ। ਆਪਾਂ ਹੁਣ ਇਹ ਜਿਹੜਾ ਏਰੀਆ ਸਾਰਾ ਇੱਕ ਵਾਰੀ ਆਏ ਆ, ਐਕਸਪਲੋਰ ਕਰਕੇ ਜਾਵਾਂਗੇ ਜੀ।
ਪਬਲਿਕ ਕਾਫੀ ਹੈ ਜੀ, ਕਿਉਂਕਿ ਸ਼ਨੀ ਐਤਵਾਰ ਆ, ਛੁੱਟੀ ਦਾ ਦਿਨ ਜਿਹੜਾ, ਇਹਨਾਂ ਦਿਨਾਂ ਵਿੱਚ ਜਿਹੜੇ ਆ ਲੋਕ ਵਿਹਲੇ ਹੁੰਦੇ ਆ ਜੀ, ਤੇ ਇਸ ਕਰਕੇ ਆਉਂਦੇ ਆ। ਆਹ ਦੇਖੋ ਤੁਸੀਂ ਕਿੰਨੀਆਂ ਜਿਹੜੀਆਂ ਫੂਡ ਵੈਨ ਵਗੈਰਾ ਨੇ ਉਹ ਲੱਗੀਆਂ ਹੋਈਆਂ ਨੇ ਜੀ। ਪਹਿਲਾਂ ਉਹ ਬਾਈਆਂ ਕੋਲ ਚੱਲਦੇ ਆ ਜੀ ਤੇ ਵੇਖਦੇ ਆ ਜਾ ਕੇ। ਦੇਖੋ ਫੈਂਸਿੰਗ ਆਪਾਂ ਨੂੰ ਵੀ ਕ੍ਰਾਸ ਕਰਨੀ ਪੈਣੀ ਹੈ, ਬਟ ਉਹ ਅੱਗੇ ਹੀ ਲੱਗੀਆਂ ਨੇ ਜਿਹੜੀਆਂ ਬਾਈਕਸ। ਇਹ ਬਾਈਕ ਕਿਹੜੀ ਕਹਿੰਦੇ ਇਹਨੂੰ, ਉਹ ਨਹੀਂ ਜੀ। ਆਹ ਆ ਗਈ ਪਹਾੜੋਂ ਵਾਲੀ ਮੈਗੀ। ਆਹ ਲਓ ਜੀ, ਆ ਗਏ ਜੀ ਤੁਹਾਡੇ। ਆ ਜਾਓ, ਕਿਵੇਂ ਆ? ਕੀ ਕੀ ਪ੍ਰਾਈਸਿੰਗ ਹੈ ਇਹਦੀ?
410 ਮਿੰਟ ਹੈ।
400 ਚ 10 ਮਿੰਟ। ਲਓ ਜੀ, 10 ਮਿੰਟ ਇਹਦੇ ਚ ਤੁਸੀਂ ਸੈਰ ਕਰਨੀ ਆ ਤੇ 400 ਰੁਪਈਆ। ਆ 200, ਆ 200, ਇਹ 300, ਆ ਆ ਕਿੰਨੇ ਦਾ ਆ?
ਆ 500। ਆ 300।
ਅੱਛਾ, ਇਹ ਸਸਤੇ ਕਿਉਂ? ਇਹਦਾ ਹੈਂਡਲ ਦੂਜਾ?
ਆ ਨਿੱਕੇ ਹੈਗੇ।
ਅੱਛਾ, ਨਿੱਕੇ ਆ। ਤੇ ਇਹ ਚਲਾਉਣੀ ਕਿੱਥੇ ਆ ਬਾਈ?
ਇੱਥੇ ਚਲਾਣੀ ਆ, ਟਰੈਕ ਬਣੇ ਸਾਹਮਣੇ।
ਕਿਹੜਾ ਆਹ ਆ? ਤੇ ਜਿਹੜੀ ਆ ਫੈਂਸਿੰਗ ਕੀਤੀ ਇੱਧਰ ਜਾਣ ਦਾ ਕੋਈ ਡਰ ਤਾਂ ਨਹੀਂ ਹੈਗਾ?
ਨਾ ਨਾ।
ਹੈਂ?
ਡਰ ਤਾਂ ਕਾਹਦਾ ਹੈ?
ਮੈਂ ਕਿਹਾ ਅਸੀਂ ਤਾਂ ਯਾਰ ਉਹ ਦੂਜੇ ਪਾਸੇ ਆਏ ਸੀ, ਉੱਧਰ ਗਏ ਹੀ ਨਹੀਂ। ਮੈਂ ਕਿਹਾ ਫੈਂਸਿੰਗ ਕਰੀ ਹੋਈ ਹੈ।
ਵਧੀਆ ਵਿਊ ਹੈ।
ਨਹੀਂ ਨਹੀਂ, ਜਾ ਕੇ ਤਾਂ ਆਏ ਆ, ਲੇਕਿਨ ਅੱਗੇ ਨਹੀਂ ਗਏ। ਮੈਂ ਕਿਹਾ ਵੀ ਜਿੱਥੇ ਫੈਂਸਿੰਗ ਕੀਤੀ ਉਸ ਤੋਂ ਅੱਗੇ ਨਹੀਂ ਗਏ। ਵੈਸੇ ਵੀ ਆਵਾਜ਼ ਆ ਰਹੀ ਸੀ ਪਾਣੀ ਦੀ। ਹਾਂਜੀ, ਆਹ ਦੇਖੋ ਜੀ, ਇਹ ਸਾਹਮਣੇ ਜਿਹੜੇ ਆ ਵੀਰੇ ਰਸਤਾ ਘਾਹ ਦੇ ਵਿੱਚ ਬਣਿਆ ਹੋਇਆ, ਇਹ ਟਰੈਕ ਬਣਾਏ ਹੋਏ ਨੇ ਇਹਨਾਂ ਨੇ ਜੀ। ਤੇ ਕੀ ਕਹਿੰਦੇ ਇਹਨੂੰ, ਇਹ ਬਾਈਕ ਕਿਹੜੀ?
ਇਹ ATV bike ਹੈ।
ATV bike. ATV bike ਚਲਾਉਣ ਵਾਸਤੇ। ਮੈਨੂੰ ਪੂਰਾ ਨਾਂ ਨਹੀਂ ਸੀ ਇਹਦਾ ਪਤਾ ਜੀ, ਸੌਰੀ ਅਬਾਊਟ that. ਹਾਂਜੀ, ਇਹ 4x4 ਆ। ਅੱਛਾ, ਤੇ ਕਾਹਦੇ ਤੇ ਫਿਰ ਇਹ? ਇਹ ਕਾਹਤੇ, ਪੈਟਰੋਲ ਤੇ? ਪੈਟਰੋਲ ਤੇ। ਅੱਛਾ, ਫਿਰ ਨਾਲ ਜਾਂਦਾ ਉਹ ਇੱਕ ਜਣਾ ਚਲਾਉਣ ਲਈ ਕਿ ਬੰਦਾ ਲੈ ਜਾਏ ਆਪੇ? ਤੇ ਜੇ ਡਿੱਗ ਡੁੱਗ ਗਿਆ ਕੋਈ?
ਨਹੀਂ, ਡਿੱਗਣ ਦਾ ਕੋਈ ਡਰ।
ਅੱਛਾ, ਡਿੱਗਦਾ ਨਹੀਂ ਕੋਈ। ਅੱਛਾ, ਕਿੰਨਾ ਕਿਹਾ ਇਹਦਾ? ਇਹਦਾ 400?
500।
ਇਹਦਾ 500, ਇਹਦਾ 300, ਇਹਦਾ?
ਇਹਦਾ 300।
ਅੱਛਾ, 300। ਤੇ ਆ ਇਹਦਾ 400। ਲਓ ਜੀ, ਤੇ ਇਹ ਕਰਕੇ ਇਹਦਾ ਰੇਟ ਹੈਗਾ ਜੀ। ਤੇ ਆਹ ਸਾਹਮਣੇ ਤੁਸੀਂ, ਮੈਂ ਕੋਲ ਜਾਣਾ ਜੀ, ਇੱਕ ਵਾਰੀ ਫੇਰ ਵਿਊ ਦੇਖ ਲਓ। ਮੈਨੂੰ ਤੇ ਬਹੁਤ ਮਜ਼ਾ ਆ ਰਿਹਾ ਜੀ ਦੇਖ ਕੇ।
ਘੁੰਮੇ ਵੀ ਹਾਂ।
ਹਾਂਜੀ, ਮੈਂ ਕਿਹਾ ਆ ਬਾਈ ਆਪਾਂ ਨੂੰ ਕਹਿੰਦੇ ਵੀ ਤੁਸੀਂ ਜੇ ਚਲਾਉਣੀ ਆ ਤਾਂ ਆਹ ਚਲਾਓ 4x4। ਬਾਈ, ਕੀ ਕੀਮਤ ਦੱਸੀ ਸੀ ਜੀ ਤੁਸੀਂ? ਕਿੰਨੇ ਦੀ ਹੈ ਇਹ?
ਇਹ 18 ਦੀ ਹੈ।
ਇਹ 18 ਲੱਖ ਦੀ?
ਹਾਂਜੀ।
ਇਹ 18 ਲੱਖ ਦੀ ਆ ਜੀ ਤੇ ਇਹ 4x4 ਆ ਜੀ, ਚਾਰੇ ਚੱਕੇ ਦੇ ਘੁੰਮਦੇ ਆ। ਤੇ ਬਾਈ ਕਹਿੰਦਾ ਜੇ ਤੁਸੀਂ ਚਲਾ ਕੇ ਦੇਖਣੀ ਆ, ਜੇ ਤੁਸੀਂ ਮਤਲਬ ਰਾਈਡ ਕਰਨੀ ਆ ਤਾਂ ਇੱਥੇ ਕਰੋ, ਦੂਜੀਆਂ ਤੇ ਤੁਹਾਡੇ ਮਤਲਬ ਬਰਸਾਤ ਹੋਈ ਹੈ, ਕੱਪੜੇ ਵੀ ਲਿਬੜ ਸਕਦੇ ਆ। ਵੈਸੇ ਕੋਈ ਜ਼ਿਆਦਾ ਚਿੱਕੜ ਵੀ ਨਹੀਂਗਾ, ਪਰ ਕਹਿੰਦੇ ਵੀ ਇਹ ਤੁਹਾਨੂੰ ਚਲਾਉਣਾ ਵੀ ਸੁਖਾਲਾ ਰਹੂਗਾ। ਹੁਣ ਚਲਾ ਕੇ ਤੁਹਾਨੂੰ ਦਿਖਾਉਣਾ ਜੀ, ਮੈਂ ਟਰਾਈ ਕਰਦਾ ਜੀ। ਵੈਸੇ ਥੋੜਾ ਹੀ ਚਲਾਵਾਂਗਾ ਕਿਉਂਕਿ ਮੈਂ ਕਦੀ ਪਹਿਲਾਂ ਟਰਾਈ ਨਹੀਂ ਕੀਤਾ। ਸੋ ਦੇਖਦੇ ਹਾਂ ਚਲਾ ਕੇ ਜੀ। ਚੱਲੀਏ। ਲਓ ਜੀ, ਆਹ ਲੱਗੇ ਆਪਾਂ ਚਲਾਉਣ ਤੇ ਉੱਪਰ ਬੈਠ। ਰੇਸ ਬਾਈ ਇੱਥੇ ਮੁੱਠੇ ਤੇ ਆ? ਅੱਛਾ, ਅੱਛਾ, ਆਹ ਜਿਹੜੀ ਰੇਸ ਤੇ ਬ੍ਰੇਕ, ਆਹ ਬ੍ਰੇਕ। ਅੱਛਾ, ਅਗਲੀ ਆ ਪਰਲੀ ਹੈ, ਇਕੱਠੀਆਂ ਲੱਗਦੀਆਂ ਚਾਰੇ। ਲਓ ਜੀ, ਚੱਲਦੇ ਆ, ਚਲਾ ਕੇ ਦੇਖਦੇ ਆ।
ਔਰ ਰੇਸ ਤੇ ਇਹ ਬ੍ਰੇਕ, ਠੀਕ ਹੈ।
ਠੀਕ ਹੈ ਜੀ, ਬਾਏ ਬਾਏ।
ਬ੍ਰੇਕ ਛੋੜ ਕੇ ਰੇਸ ਦੇਣਾ, ਠੀਕ ਹੈ।
ਅੱਛਾ, ਲਓ ਜੀ, ਮਜ਼ਾ ਆ ਰਿਹਾ ਜੀ ਦੇਖੋ ਬਹੁਤ, ਪਰ ਡਰ ਵੀ ਲੱਗ ਰਿਹਾ ਮਾੜਾ ਮਾੜਾ, ਪਰ ਕਹਿੰਦੇ ਛੇਤੀ ਪਲਟਦਾ ਨਹੀਂ ਗਾ ਇਹਦੇ 'ਚ, ਮਤਲਬ ਸਪਰਿੰਗ ਸਪਰੁੰਗ ਆ ਜਿਹੜੇ ਕਾਫੀ ਲਾਏ ਹੋਏ ਨੇ ਜੀ, ਤੇ ਸ਼ੌਕਰ ਵਗੈਰਾ ਕਾਫੀ ਨੇ। ਆਪਾਂ ਨੇੜੇ ਬਸ ਮੋੜ ਲਾਂਗੇ ਜੀ। ਇੱਥੋਂ ਆਪਾਂ ਮਾਰਦੇ ਆ ਕੱਟ ਜੀ। ਕਾਫੀ ਅੱਗੇ ਆ ਗਏ ਆ, ਸਾਨੂੰ ਇੰਨਾ ਹੀ ਬਹੁਤ ਆ। ਬਹੁਤ ਮਜ਼ਾ ਆਉਂਦਾ ਦੋਸਤੋ ਚਲਾਉਣ ਦਾ ਜੀ, ਕਿਆ ਹੀ ਬਾਤਾਂ ਨੇ ਜੀ। ਪੂਰੀ ਰਾਇਲ ਫੀਲਿੰਗ ਆਉਂਦੀ ਹੈ। ਉੱਚਾ ਕਾਫੀ ਹੈ ਜੀ, ਇੱਕ ਤੇ ਜ਼ੋਰ ਬਹੁਤ ਹੈ ਇਹਦੇ ਵਿੱਚ ਜੀ। ਪੂਰਾ ਟਰੈਕਟਰ ਵਾਂਗੂ ਜਿਵੇਂ ਟਰੈਕਟਰ ਚਲਾਈਦਾ ਨਾ ਉਵੇਂ ਐਨ ਉੱਚੀ ਨੀਵੀਂ ਥਾਂ ਨੂੰ ਆਪੇ ਕੱਢੀ ਜਾਂਦਾ ਜੀ। ਤੇ ਆਹ ਲਓ ਜੀ, ਆਪਾਂ ਆ ਗਏ ਆ ਜੀ ਕਰਕੇ। ਨਜ਼ਾਰਾ ਆ ਗਿਆ ਸੱਚੀ, ਚਲਾ ਕੇ ਦੇਖੋ, ਮੈਂ ਕਹਿੰਦਾ 4x4 ਆ, ਅੰਨੀ ਜਾਣਾ ਜੀ ਇਹਦੇ 'ਚ। ਕਿਆ ਹੀ ਬਾਤਾਂ ਨੇ। Thank you ਵੀਰੇ, ਧੰਨਵਾਦ ਆ ਨਵੇਕਲੀ ਮਸ਼ੀਨਰੀ ਤੇ ਸਾਨੂੰ ਚੜ੍ਹਨ ਲਈ। ਵੀਰੇ ਲਾ ਦਈਏ ਟਿਕਾਣੇ ਤੇ। ਲਓ ਜੀ, ਸਾਹਮਣੇ ਇੱਧਰ ਬੱਚੇ ਝੂਟੇ ਵਗੈਰਾ ਲੈ ਰਹੇ ਨੇ ਜੀ, ਤੇ ਉਹ ਵੀ ਦੇਖਦੇ ਆ। ਤੇ ਆਹ ਬਾਈ ਨੇ ਦੇਖੋ ਪੂਰਾ ਢਾਬਾ ਬਣਾਇਆ ਹੋਇਆ ਜੀ ਬੈਠਣ ਵਾਸਤੇ, ਜੇ ਤੁਸੀਂ ਬਹਿ ਕੇ ਖਾਣਾ ਤਾਂ ਇੱਥੇ ਬਹਿ ਕੇ ਖਾ ਵੀ ਸਕਦੇ ਹੋ ਜੀ। ਸਨਾਤਨ ਫਾਸਟ ਫੂਡ ਕਰਕੇ ਜੀ। ਤੇ ਮੈਗੀ ਦਾ ਇੱਥੇ ਬਹੁਤ ਜ਼ਿਆਦਾ ਜਣੇ ਬਣਾਉਂਦੇ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਜੀ। ਹੁਣ ਉੱਪਰ ਚੱਲਦੇ ਆ ਜੀ, ਉੱਧਰ ਮਾਹੌਲ ਦੇਖਦੇ ਆ ਬੱਚਿਆਂ ਦੇ ਖੇਡਣ ਵਾਸਤੇ, ਮਨੋਰੰਜਨ ਵਾਸਤੇ ਕੀ ਕੀ ਚੀਜ਼ਾਂ ਨੇ ਜੀ। ਇੱਧਰ ਦੀ ਰਸਤਾ ਹੈ ਜੀ ਜਾਣ ਵਾਸਤੇ। ਆਹ ਤਾਂ ਝੂਲੇ ਪਏ ਨੇ ਬੰਦ ਜੀ, ਤੇ ਇੱਧਰ ਜਿਹੜਾ ਏਰੀਆ ਇਹੀ ਫਿਰ ਝੀਲ ਆ ਗਈ ਜੀ ਇੱਧਰ ਘੁੰਮ ਕੇ ਜਿਹੜੀ ਤੁਹਾਨੂੰ ਦਿਖਾਈ ਹੈ। ਤੇ ਇੱਧਰ ਜਵਾਕ ਲੈ ਰਹੇ ਨੇ ਜੀ ਨਜ਼ਾਰਾ ਜ਼ਿੰਦਗੀ ਦਾ, ਝੂਲੇ ਝੂਲ ਝੂਲ ਕੇ। ਆ ਵੀ ਨੇ ਜੀ ਤੇ ਕੁਝ ਆ ਵੀ ਨੇ। ਤੇ ਆਪਾਂ ਹੁਣ ਇਸ ਟਾਈਮ ਜਿਹੜਾ ਜੀ ਬਿਲਕੁਲ ਜਿਹੜਾ ਝੀਲ ਦੇ ਆਪਾਂ ਉੱਪਰ ਆ ਗਏ ਆ ਜੀ। ਇੱਥੋਂ ਮਤਲਬ ਜਿਹੜੀ ਝੀਲ ਆ ਉਹ ਥੱਲੇ ਰਹਿ ਜਾਂਦੀ ਆ ਤੇ ਸਾਹਮਣੇ ਪਹਾੜੀ ਏਰੀਆ, ਬਾਕੀ ਲੋਕ ਦੂਰ ਦੂਰ ਤੱਕ ਜਾਂਦੇ ਆ ਜੀ। ਉਹ ਦੇਖੋ ਉੱਧਰ ਵੀ ਫੋਟੋਗ੍ਰਾਫੀ ਕਰਨ ਲਈ ਜਾਂ ਘੁੰਮਣ ਲਈ ਜਿਵੇਂ ਹਨਾ ਜਿਹੜੇ ਜਿਹੜੇ ਵੀ ਆਏ ਆ ਆਪਦਾ ਟਾਈਮ ਪਾਸ ਕਰਨ ਲਈ। ਆਹ ਰੁੱਖ ਜੇ ਕਿਤੇ ਵਿਚਾਰਾ ਝੁਕਿਆ ਨਾ ਹੁੰਦਾ, ਬਹੁਤ ਘੈਂਟ ਸੀਗਾ ਇਹ, ਬੜੀ ਵਧੀਆ ਚੀਜ਼ ਬਣੀ ਹੋਈ ਸੀਗੀ ਜੀ, ਪਰ ਵਿਚਾਰਾ ਚਲੋ ਝੁਕ ਗਿਆ। ਤੇ ਇੱਧਰ ਦੇਖੋ ਜੀ, ਵੈਸੇ ਨਾ ਜੀ ਇੰਨੀ ਇਹੋ ਜਿਹੀ ਥਾਂ ਤੇ ਆਣ ਕੇ ਸਾਰੇ ਆ ਜਿਵੇਂ ਝੂਲੇ ਬੱਚਿਆਂ ਦੇ ਲਾਉਣੇ, ਪ੍ਰਬੰਧ ਕਰਨੇ ਬੜਾ ਮਤਲਬ ਵੱਡਾ ਕੰਮ ਹੈ ਤੇ ਥੋੜਾ ਜਿਹਾ ਔਖਾ ਵੀ ਹੈ, ਕਿਉਂਕਿ ਪਹਾੜੀ ਏਰੀਆ ਜੀ ਬਿਲਕੁਲ ਨਾਲ ਹੈ, ਭਾਵੇਂ ਪੰਜਾਬ 'ਚ ਹੀ ਆ ਜੀ। ਆ ਜਨਰੇਟਰ ਵਗੈਰਾ ਦਾ ਪ੍ਰਬੰਧ ਬਾਈ ਨੇ ਕਰਿਆ ਹੋਇਆ। ਬੱਚਿਆਂ ਦੀ ਮੌਜ ਹੋਈ ਪਈ ਹੈ ਜੀ, ਦੇਖੋ ਨਜ਼ਾਰੇ ਲੈ ਰਹੇ ਨੇ, ਨਾਲ ਆਏ ਨੇ ਆਪਣੇ ਜੀ। ਤੇ ਮਤਲਬ ਬਰਸਾਤ ਦੇ ਏਰੀਏ ਦੇ ਵਿੱਚ, ਬਰਸਾਤ ਦੇ ਸੌਰੀ ਟਾਈਮ ਦੇ ਵਿੱਚ ਥੋੜਾ ਜਿਹਾ ਆਪਾਂ ਜੇ ਅਵਾਇਡ ਕਰਨਾ ਤਾਂ ਅਵਾਇਡ ਵੀ ਕਰ ਸਕਦੇ ਹਾਂ, ਕਿਉਂਕਿ ਜਿਹੜੀ ਇਹ ਸੜਕ ਆ ਬਹੁਤ ਉੱਚੀ ਨੀਵੀਂ ਆ ਤੇ ਸੜਕਾਂ ਦਾ ਹਾਲ ਥੋੜਾ ਜਿਹਾ ਆਹ ਦੇਖੋ ਖਸਤਾ ਜਿਹਾ ਹੋ ਜਾਂਦਾ ਜੀ, ਕਿਉਂਕਿ ਇਹ 'ਚ ਕਿਸੇ ਦਾ ਜ਼ੋਰ ਨਹੀਂ। ਉਹ ਜਦੋਂ ਬਰਸਾਤ ਜ਼ਿਆਦਾ ਲਗਾਤਾਰ ਅਨਇੰਟਰਪਟਡ ਹੁੰਦੀ ਆ ਤੇ ਸੜਕਾਂ ਦਾ ਵੈਸੇ ਜਿਹੜਾ ਪਲੇਨ ਏਰੀਆ ਉਹਦੇ 'ਚ ਟੁੱਟ ਜਾਂਦੀਆਂ, ਤੇ ਪਹਾੜੀ ਇਲਾਕੇ ਦੇ ਵਿੱਚ ਤਾਂ ਫਿਰ ਵੀ ਤੁਹਾਨੂੰ ਪਤਾ ਹੀ ਹੈ ਕੀ ਕੰਡੀਸ਼ਨ ਹੁੰਦੀ ਆ। ਸੋ ਇੱਧਰ ਵੀ ਸਾਹਮਣੇ ਇੱਕ ਉੱਪਰ ਵੱਲ ਨੂੰ ਜਾਣ ਦਾ ਪਥ ਬਣਿਆ ਹੋਇਆ, ਰਸਤਾ ਬਣਿਆ ਹੋਇਆ ਜੀ ਸਾਹਮਣੇ। ਉਹ ਦੇਖੋ ਮੈਂ ਜ਼ੂਮ ਕਰਦਾ ਜੀ, ਗੱਡੀਆਂ ਜਾ ਰਹੀਆਂ ਨੇ ਇੱਧਰ। ਉਹ ਦੇਖੋ ਸਾਹਮਣੇ ਬਾਈ ਲੈ ਕੇ ਜਾ ਰਿਹਾ ਗੱਡੀ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਸਾਰੇ ਜਾਣੇ, ਜਿੰਨੇ ਜਿੰਨੇ ਨਹੀਂ ਸਬਸਕ੍ਰਾਈਬ ਕੀਤਾ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਸਾਰਿਆਂ ਦਾ ਧੰਨਵਾਦ। ਸੋ ਇਸੇ ਤਰ੍ਹਾਂ ਆਪਣੇ ਚੈਨਲ ਨਾਲ ਜੁੜੇ ਰਹੋ ਜੀ ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਵਲੌਗ ਕਿਸ ਤਰ੍ਹਾਂ ਦਾ ਲੱਗਾ, ਜਰੂਰ ਕਮੈਂਟ ਕਰਕੇ ਦੱਸਿਓ ਜੀ। ਸੋ ਸ਼ੇਅਰ ਜਰੂਰ ਕਰਿਓ ਵੀਡੀਓ ਨੂੰ। ਧੰਨਵਾਦ ਜੀ।